ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਪਨੀਰ ਬਟਰ ਮਸਾਲਾ। ਅੱਜ ਆਪਾਂ ਬਣਾ ਰਹੇ ਹਾਂ ਬਟਰ ਪਨੀਰ ਮਸਾਲਾ। ਇਹਦੇ ਲਈ ਆਪਾਂ ਲਿਆ 450 ਗ੍ਰਾਮ ਪਨੀਰ। ਬਟਰ ਪਨੀਰ ਮਸਾਲਾ ਬਣਾਉਣ ਲਈ ਆਪਾਂ ਲਏ ਨੇ 5 ਤੋਂ 6 ਟਮਾਟਰ, 4 ਤੋਂ 5 ਹਰੀਆਂ ਮਿਰਚਾਂ, ਇੱਕ ਟੁਕੜਾ ਅਦਰਕ ਦਾ, 15-16 ਕਲੀਆਂ ਲਸਣ ਦੀਆਂ ਤੇ ਨਾਲ ਆਪਾਂ ਧਨੀਆ ਦੇ ਲਏ ਨੇ ਡੰਡਲ। ਇਹਨਾਂ ਨੂੰ ਆਪਾਂ ਮਿਕਸੀ 'ਚ ਪਾ ਕੇ ਗ੍ਰਾਈਂਡ ਕਰਦੇ ਹਾਂ ਤੇ ਨਾਲ ਹੀ ਆਪਾਂ ਲਏ ਨੇ 15-16 ਪੀਸ ਕਾਜੂ, ਕਿਉਂਕਿ ਕਾਜੂ ਜਿਹੜੇ ਇਹਨਾਂ ਨਾਲ ਇਹਦੀ ਗ੍ਰੇਵੀ ਤੇ ਟੇਸਟ ਬਹੁਤ ਵਧੀਆ ਹੁੰਦਾ ਤੇ ਬਟਰ ਪਨੀਰ ਮਸਾਲੇ 'ਚ ਜ਼ਰੂਰ ਪੈਂਦੇ ਨੇ। ਇਹ ਅੱਧਾ ਘੰਟਾ ਹੋ ਗਿਆ ਮੈਂ ਗਰਮ ਪਾਣੀ 'ਚ ਭਿਉਂ ਕੇ ਰੱਖੇ ਹੋਏ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਕੇ ਮਿਕਸੀ 'ਚ ਪੀਸਦੇ ਹਾਂ ਸਾਰੇ ਸਮਾਨ ਨੂੰ। ਹੁਣ ਜਿਹੜੇ ਆਪਣੇ ਇਹ ਲਸਣ ਅਦਰਕ ਸੀਗਾ, ਇਹ ਆਪਾਂ ਰਫਲੀ ਜਾਂ ਮੋਟਾ-ਮੋਟਾ ਕੱਟ ਲਿਆ। ਇਹਨੂੰ ਹੁਣ ਆਪਾਂ ਪਾਉਂਦੇ ਹਾਂ ਮਿਕਸੀ ਜਾਰ ਦੇ ਵਿੱਚ। ਨਾਲ ਹੀ ਪਾ ਦੇਣੇ ਆਪਾਂ ਕਾਜੂ। ਇਹਦੇ 'ਚ ਆਪਾਂ 1 ਚਮਚ, 2 ਚਮਚ ਪਾਤਾ ਧਨੀਆ ਪਾਊਡਰ, 1 ਚਮਚ ਜੀਰਾ ਪਾਊਡਰ, 1 ਚਮਚ ਕਸ਼ਮੀਰੀ ਲਾਲ ਮਿਰਚ, ਕਿਉਂਕਿ ਫਿਰ ਇਹਦੇ ਨਾਲ ਜਿਹੜਾ ਗ੍ਰੇਵੀ ਦਾ ਕਲਰ ਆ ਬਹੁਤ ਵਧੀਆ ਆਊਗਾ, ਇਹ ਕੌੜੀ ਨਹੀਂ ਹੁੰਦੀ। ਆਪਾਂ ਤਕਰੀਬਨ 2 ਛੋਟੇ ਟੀਸਪੂਨ ਪਾਤੇ ਇਹ ਕਸ਼ਮੀਰੀ ਲਾਲ ਮਿਰਚ ਦੇ। ਤੇ ਆਪਾਂ ਇਹਦਾ ਹੁਣ ਆਪਾਂ ਪੇਸਟ ਬਣਾਉਂਦੇ ਆ ਮਿਕਸੀ 'ਚ। ਆਪਾਂ ਹੁਣ ਗੈਸ ਤੇ ਰੱਖ ਲਿਆ ਫਰਾਈ ਪੈਨ ਤੇ ਇਹਦੇ 'ਚ ਆਪਾਂ ਪਾਉਂਦੇ ਆ 1.5 ਕੁ ਚਮਚਾ ਓਲਿਵ ਆਇਲ। ਤੇ ਇਹਦੇ 'ਚ ਆਪਾਂ ਹੁਣ ਪਾ ਦਿੰਦੇ ਹਾਂ ਜਿਹੜੀ ਆਪਾਂ ਗ੍ਰੇਵੀ ਤਿਆਰ ਕੀਤੀ ਸੀਗੀ। ਗੈਸ ਨੂੰ ਆਪਾਂ ਮੀਡੀਅਮ ਲੋ ਫਲੇਮ ਤੇ ਰੱਖਣਾ ਹੈ। ਚੰਗੇ ਤਰੀਕੇ ਭੁੰਨ ਲੈਣਾ, ਕਿਉਂਕਿ ਜਿਹੜੇ ਕਾਜੂ ਵਗੈਰਾ ਆਪਾਂ ਪਾਏ ਨੇ, ਇਹਨਾਂ ਦੀ ਗ੍ਰੇਵੀ ਬਿਲਕੁਲ ਇੱਕਸਾਰ ਹੋ ਜਾਵੇ। ਚੰਗੇ ਤਰੀਕੇ ਪਕਾ ਲੈਣਾ ਇਹਨਾਂ ਨੂੰ ਆਪਾਂ ਢੱਕ ਕੇ। 10 ਕੁ ਮਿੰਟ ਆਪਾਂ ਇਹਨੂੰ ਪਕਾਉਂਦੇ ਹਾਂ। ਗੈਸ ਤੇ ਰੱਖ ਲਿਆ ਦੂਜਾ ਫਰਾਈ ਪੈਨ। ਇਹਦੇ 'ਚ ਆਪਾਂ ਪਨੀਰ ਨੂੰ ਥੋੜ੍ਹਾ ਜਿਹਾ ਭੁੰਨਦੇ, ਰੋਸਟ ਕਰਦੇ ਹਾਂ, ਮਤਲਬ ਕਿ ਭੁੰਨਦੇ ਹਾਂ। ਤੇ ਇਹ 'ਚ ਆਪਾਂ 1 ਚਮਚਾ ਪਾ ਲਿਆ ਓਲਿਵ ਆਇਲ ਤੇ ਨਾਲ ਪਾਉਂਦੇ ਹਾਂ ਬਟਰ। ਜੇ ਆਪਾਂ ਬਟਰ ਮਸਾਲਾ ਬਣਾ ਰਹੇ ਹਾਂ ਨਾ, ਬਟਰ ਪਨੀਰ ਮਸਾਲਾ ਬਣਾ ਰਹੇ ਹਾਂ, ਫਿਰ ਇਹਦੇ 'ਚ ਤਾਂ ਬਟਰ ਜਾਣਾ ਹੀ ਜਾਣਾ। ਸੋ ਇਹਦੇ 'ਚ ਆਪਾਂ ਹੁਣ ਪਾਉਂਦੇ ਆ ਆਪਣੇ ਜਿਹੜੇ ਪਨੀਰ ਸੀਗਾ, ਆਪਾਂ ਕੱਟ ਲਿਆ ਸੀ ਕਿਊਬਸ ਵਿੱਚ, ਉਹ ਆਪਾਂ ਇਹਦੇ 'ਚ ਪਾਉਂਦੇ ਹਾਂ।
ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਉਂਦੇ ਹਾਂ ਨਮਕ, ਨਾਲ ਹੀ ਥੋੜ੍ਹੀ ਜਿਹੀ ਹਲਦੀ ਆਪਾਂ ਸਾਰੇ ਦੇ ਪਾ ਦਾਂਗੇ। ਤੇ ਨਾਲ ਲਾਲ ਮਿਰਚ ਪਾਊਡਰ। ਕਿਉਂਕਿ ਜਦੋਂ ਆਪਾਂ ਇਹਦੇ 'ਚ ਨਮਕ ਵਗੈਰਾ ਹਲਦੀ ਲਾਤੀ, ਇਹ ਫਿਰ ਇਹਦੇ ਵਿੱਚ ਰਚ ਜੂਗਾ, ਫਿਰ ਪਨੀਰ ਦਾ ਜਿਹੜਾ ਟੇਸਟ ਹੈ ਵਧੀਆ ਆਊਗਾ, ਫਿੱਕਾ ਫਿੱਕਾ ਨਹੀਂ ਲੱਗੂਗਾ। ਤੇ ਇਹਨੂੰ ਹੁਣ ਆਪਾਂ ਫਰਾਈ ਕਰਦੇ ਹਾਂ। ਜਿਹੜਾ ਬਟਰ ਪਨੀਰ ਮਸਾਲਾ ਹੁੰਦਾ, ਇਹਦਾ ਜਿਹੜਾ ਕਲਰ ਹੁੰਦਾ ਬਿਲਕੁਲ ਰੈੱਡ ਰੈੱਡ ਹੁੰਦਾ ਹੈ, ਪਰ ਵੈਸੇ ਰੈਸਟੋਰੈਂਟਾਂ 'ਚ ਅੱਡ ਅੱਡ ਕਲਰ, ਕਿਸੇ ਦਾ ਲਾਈਟ ਵੀ ਹੁੰਦਾ, ਡਾਰਕ ਵੀ ਹੁੰਦਾ। ਇਹ ਆਪਾਂ ਮਤਲਬ ਉਦੋਂ ਤੱਕ ਇਹ ਗ੍ਰੇਵੀ ਭੁੰਨਣੀ ਹੈ ਜਿਹਦੇ 'ਚ ਆਪਾਂ ਕਾਜੂ ਪਾਏ ਸੀਗੇ, ਜਦੋਂ ਤੱਕ ਇਹ ਬਿਲਕੁਲ ਪਾਣੀ ਸੁੱਕ ਜੂਗਾ ਤੇ ਬਿਲਕੁਲ ਇਕੱਠਾ ਹੋ ਜੂਗਾ ਇਹ ਇੱਕਦਮ, ਜਿਵੇਂ ਆਪਾਂ ਇੱਕਦਮ ਇਹ ਅੱਡ ਅੱਡ ਜਿਹਾ ਨਹੀਂ ਰਹੂਗਾ, ਸਾਰਾ ਇੱਕਦਮ ਇਕੱਠਾ ਹੋ ਜਾਣਾ, ਉਦੋਂ ਤੱਕ ਆਪਾਂ ਇਹਨੂੰ ਭੁੰਨਣਾ। ਹੁਣ ਆਪਾਂ ਜਿਹੜਾ ਦੂਜਾ ਮਸਾਲਾ ਭੁੰਨਣਾ ਹੈ, ਪਿਆਜ਼ ਆਪਾਂ ਲਏ ਨੇ ਤਿੰਨ ਵੱਡੇ ਪਿਆਜ਼ ਲੈ ਕੇ ਆਪਾਂ ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਤੇ ਉਹ ਇਹਦੇ ਲਈ ਉਹ ਭੁੰਨਣ ਲਈ ਆਪਾਂ ਹੁਣ ਦੂਜਾ ਫਰਾਈ ਪੈਨ ਧਰਿਆ, ਇਹਦੇ 'ਚ ਆਪਾਂ ਇੱਕ ਚਮਚਾ ਕੁ ਪਾ ਕੇ ਤੇਲ ਉਹਨੂੰ ਭੁੰਨਦੇ ਹਾਂ। ਤੇਲ ਆਪਣਾ ਗਰਮ ਹੋ ਜਾਏ, ਫਿਰ ਆਪਾਂ ਇਹਦੇ 'ਚ ਪਾਉਂਦੇ ਹਾਂ ਦੋ ਤੇਜ ਪੱਤੇ, ਇੱਕ ਟੁਕੜਾ ਦਾਲਚੀਨੀ ਦਾ, ਚਾਰ ਛੋਟੀਆਂ ਇਲਾਇਚੀਆਂ, ਇੱਕ ਚਮਚ ਜੀਰਾ। ਆਪਾਂ ਇਹਦੇ 'ਚ ਹੁਣ ਪਾਉਂਦੇ ਹਾਂ ਪਿਆਜ਼ ਬਰੀਕ ਕੱਟੇ ਹੋਏ। ਇਹ ਆਪਾਂ ਲਏ ਸੀਗੇ ਤਿੰਨ ਪਿਆਜ਼, ਉਹ ਆਪਾਂ ਬਹੁਤ ਬਰੀਕ ਬਰੀਕ ਕੱਟ ਲਏ ਸੀ। ਇਹਦੇ 'ਚ ਆਪਾਂ ਪਾਉਂਦੇ ਇੱਕ ਚਮਚ ਅਦਰਕ ਲਸਣ ਦਾ ਪੇਸਟ, ਹਲਦੀ ਪਾਊਡਰ, ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ। ਹੁਣ ਆਪਾਂ ਇਹਨੂੰ ਭੁੰਨਦੇ ਹਾਂ ਚੰਗੇ ਤਰੀਕੇ, ਜਦ ਤੱਕ ਇਹ ਬਰਾਊਨ ਨਹੀਂ ਹੋ ਜਾਂਦੇ ਬਿਲਕੁਲ ਪਿਆਜ਼, ਆਪਾਂ ਜਦ ਤੱਕ ਇਹਨੂੰ ਭੁੰਨਦੇ ਹਾਂ ਸਾਰੇ ਸਮਾਨ ਨੂੰ, ਇਹਨਾਂ ਦਾ ਜਦ ਤੱਕ ਕਲਰ ਨਹੀਂ ਚੇਂਜ ਹੁੰਦਾ, ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਭੁੰਨਦੇ ਹਾਂ।
ਇਹਦੇ 'ਚ ਆਪਾਂ ਪਾਉਂਦੇ ਹਾਂ ਨਮਕ ਲੋੜ ਅਨੁਸਾਰ, 1.5 ਕੁ ਚਮਚਾ ਪਾ ਦੇਣਾ ਆਪਾਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੇ ਤਰੀਕੇ ਭੁੰਨ ਲੈਣਾ। ਨਾਲ ਦੀ ਨਾਲ ਪਿਆਜ਼ ਭੁੰਨੇ ਜਾਣਗੇ, ਹਲਦੀ ਵਗੈਰਾ ਸਾਰਾ ਕੁਝ ਚੰਗੀ ਤਰ੍ਹਾਂ ਪੱਕ ਜੂਗਾ, ਭੁੰਨਿਆ ਜਾਊਗਾ ਨਾਲ। ਆ ਦੇਖੋ, ਜਿਹੜੀ ਆਪਣੀ ਗ੍ਰੇਵੀ ਸੀਗੀ, ਇਹਦੇ 'ਚ ਜਿਹੜਾ ਟਮਾਟਰਾਂ ਦਾ ਪਾਣੀ ਸੀਗਾ ਬਿਲਕੁਲ ਸੁੱਕ ਗਿਆ ਤੇ ਆਪਣਾ ਬਿਲਕੁਲ ਫਾਈਨ ਜਿਹੜਾ ਇਹ ਹੈਗਾ ਪੇਸਟ ਜਿਹੜਾ ਬਣਾਇਆ ਸੀ ਆਪਾਂ ਨੇ, ਉਹਦੀ ਇਹ ਤਿਆਰ ਹੋ ਗਈ ਗ੍ਰੇਵੀ। ਤੇ ਇੱਧਰ ਜਿਹੜੇ ਆਪਣੇ ਪਿਆਜ਼ ਵਗੈਰਾ ਸੀਗੇ, ਇਹ ਵੀ ਸਾਰਾ ਕੁਝ ਭੁੰਨਿਆ ਗਿਆ, ਬਹੁਤ ਚੰਗੀ ਤਰੀਕੇ ਭੁੰਨਿਆ ਗਿਆ ਇਹ। ਇਹਨੂੰ ਹੁਣ ਆਪਾਂ ਇਹਦੇ 'ਚ ਕਰਦੇ ਹਾਂ ਟ੍ਰਾਂਸਫਰ। ਹੁਣ ਆਪਾਂ ਇਹਦੇ 'ਚ ਮਿਕਸ ਕਰ ਦੇਣਾ ਇਹਨੂੰ। ਇਹਨੂੰ ਆਪਾਂ 8-10 ਮਿੰਟ ਹੋਰ ਭੁੰਨਦੇ ਆ ਸਾਰਾ ਕੁਝ। ਹੁਣ ਇਹਦੇ 'ਚ ਆਪਾਂ ਪਾਣੀ ਪਾ ਕੇ ਇਹਨੂੰ ਚੰਗੇ ਤਰੀਕੇ ਭੁੰਨਦੇ ਆ ਮਸਾਲੇ ਨੂੰ। ਆਪਾਂ ਇਹਦੇ 'ਚ ਪਾਉਂਦੇ ਆ ਕਸੂਰੀ ਮੇਥੀ। ਹੁਣ ਆਪਾਂ ਇਸ ਮਸਾਲੇ ਨੂੰ ਚੰਗੇ ਤਰੀਕੇ ਭੁੰਨਣਾ, 10-12 ਮਿੰਟ ਚੰਗੇ ਤਰੀਕੇ ਪਕਾਉਣਾ। ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਆਪਣਾ ਇਹ ਘਿਓ ਸੈਪਰੇਟ ਨਹੀਂ ਕਰ ਦਿੰਦਾ ਜਿਹੜਾ ਆਪਾਂ ਪਾਇਆ ਹੈ। ਹੁਣ ਇਹਨੂੰ ਮਸਾਲੇ ਨੂੰ ਆਪਾਂ 10-12 ਮਿੰਟ ਭੁੰਨਦੇ ਹਾਂ ਢੱਕ ਕੇ। ਘਿਓ ਛੱਡ ਰਿਹਾ ਹੈ ਮਸਾਲਾ, ਪਰ ਆਪਾਂ ਇਹਦੇ 'ਚ ਹੁਣ ਅੱਧਾ ਗਲਾਸ ਪਾਣੀ ਦਾ ਹੋਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਫਿਰ ਅਜੇ ਰਝਾਵਾਂਗੇ। 15-20 ਮਿੰਟਾਂ ਨੂੰ ਫੇਰ ਭੁੰਨਣਾ ਆਪਾਂ ਨੇ। ਦੇਖੋ, ਇਹਦਾ ਕਲਰ ਵੀ ਬਹੁਤ ਵਧੀਆ ਹੈ, ਜੋ ਚਾਹੀਦਾ ਹੁੰਦਾ ਹੈ, ਬਿਲਕੁਲ ਸਹੀ ਕਲਰ ਹੈ ਪਨੀਰ ਬਟਰ ਮਸਾਲੇ ਦਾ। ਹੁਣ ਆਪਾਂ ਇਹਨੂੰ ਰਝਾਉਂਦੇ ਹਾਂ। ਮਸਾਲਾ ਬਹੁਤ ਵਧੀਆ ਭੁੰਨਿਆ ਗਿਆ। ਜਿਹੜੇ ਇਹਦੇ 'ਚ ਆਪਾਂ ਖੜੇ ਮਸਾਲੇ ਪਾਏ ਸੀ, ਤੇਜ ਪੱਤਾ, ਦਾਲਚੀਨੀ, ਤੇ ਉਹ ਆਪਾਂ ਕੱਢ ਦੇਣਾ ਹੁਣ ਇਹਦੇ ਚੋਂ। ਤੇ ਆਪਣਾ ਮਸਾਲਾ ਬਹੁਤ ਵਧੀਆ ਭੁੰਨਿਆ ਗਿਆ, ਇਹਦੀ ਗ੍ਰੇਵੀ ਬਹੁਤ ਵਧੀਆ ਤਿਆਰ ਹੋਈ ਤੇ ਕਲਰ ਦੇਖੋ ਕਿੰਨਾ ਵਧੀਆ। ਜਿਹੜਾ ਆਪਣਾ ਪਨੀਰ ਸੀਗਾ, ਇਹ ਆਪਾਂ ਇਹਦੇ 'ਚ ਪਾ ਦੇਣਾ ਗ੍ਰੇਵੀ ਦੇ ਵਿੱਚ। ਦੇਖੋ, ਆਪਣਾ ਕਲਰ ਕਿੰਨਾ ਵਧੀਆ ਤਿਆਰ ਹੈ ਇਹਦਾ। ਤੇ ਹੁਣ ਆਪਾਂ ਇਹਨੂੰ 5-7 ਮਿੰਟ ਢੱਕ ਕੇ ਸੇਕ ਲਾਉਂਦੇ ਹਾਂ। ਤੇ ਇਹਦੇ 'ਚ ਆਪਾਂ ਥੋੜ੍ਹੀ ਜਿਹੀ ਪਾਉਂਦੇ ਹਾਂ ਕਰੀਮ। ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਦੇਖੋ, ਬਹੁਤ ਵਧੀਆ ਸਬਜ਼ੀ ਬਣੀ ਹੈ, ਸਬਜ਼ੀ ਦੀ ਕੰਸਿਸਟੈਂਸੀ ਬਹੁਤ ਵਧੀਆ ਹੈ। ਤੇ ਆਪਾਂ ਇਹਦੇ 'ਚ ਹੁਣ ਪਾਉਂਦੇ ਹਾਂ ਧਨੀਆ, ਤੇ ਧਨੀਏ ਦੇ ਨਾਲ ਖੁਸ਼ਬੂ ਤੇ ਕਲਰ ਬਹੁਤ ਵਧੀਆ ਆਉਂਦਾ ਜਦੋਂ ਉੱਪਰ ਹਰਾ ਹਰਾ ਧਨੀਆ ਦਿਸਦਾ ਹੈ। ਤੇ ਨਾਲ ਹੀ ਆਪਾਂ ਪਾਉਂਦੇ ਹਾਂ ਥੋੜ੍ਹੀ ਜਿਹੀ ਕਰੀਮ। ਤੇ ਸਬਜ਼ੀ ਤੁਸੀਂ ਖਾਓ ਤੇ ਆਪਣੇ ਬੱਚਿਆਂ ਨੂੰ ਖਿਲਾਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਮੇਰਾ ਚੈਨਲ ਕਰੋ ਸਬਸਕ੍ਰਾਈਬ ਪਲੀਜ਼। ਮੇਰੀ ਵੀਡੀਓ ਦੇਖਣ ਲਈ ਧੰਨਵਾਦ। Thank you so much.